ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਜੋ ਅੱਜ ਐਡੇ ਵੱਡੇ ਮਹਾਨ ਦਿਨ ਦੇ ਉੱਤੇ ਡਾਕਟਰ ਬਾਬਾ ਸਾਹਿਬ ਭੀਮ ਰਾਓ Ambedkar ਜੀ ਦੀ ਜੋ ਜਯੰਤੀ ਹੈ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਉਸ ਮੌਕੇ ਦੇ ਉੱਤੇ ਅੱਜ 14 ਅਪ੍ਰੈਲ 1891 ਵਾਲੇ ਦਿਨ ਜਨਮੇ ਡਾਕਟਰ ਬਾਬਾ ਸਾਹਿਬ ਭੀਮ ਰਾਓ Ambedkar ਜੀ ਨੂੰ ਅੱਜ ਸਾਰਾ ਭਾਰਤ ਅੱਜ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰ ਰਿਹਾ। ਬਾਬਾ ਸਾਹਿਬ ਜਿੱਥੇ ਇੱਕ ਮਹਾਨ ਜੂਰਿਸਟ ਸੀਗੇ, ਇਕਨੋਮਿਸਟ ਸੀਗੇ, ਸੋਸ਼ਲਿਸਟ ਸੀਗੇ ਤੇ ਉਹਦੇ ਨਾਲ ਪੋਲੀਟੀਕਲ ਲੀਡਰ ਵੀ ਨੇ, ਔਰ ਉਹਨਾਂ ਦੀ ਜੋ ਦੇਣ ਹੈ ਸਮਾਜ ਨੂੰ, ਉਹ ਉਸ ਦੇਣ ਨੂੰ ਕਦੇ ਜ਼ਿੰਦਗੀ ਦੇ ਵਿੱਚ ਝੁਠਲਾਇਆ ਨਹੀਂ ਜਾ ਸਕਦਾ। ਉਹ ਬੜੀ ਹੀ ਮਹਾਨ ਦੇਣ ਹੈ ਜੋ ਸਮਾਜ ਨੂੰ। ਔਰ ਬਾਬਾ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੇ ਲਈ, ਮਨੁੱਖੀ ਹੱਕਾਂ ਤੇ ਹਕੂਕਾਂ ਲਈ ਆਪਣੀ ਸਾਰੀ ਜ਼ਿੰਦਗੀ ਸੀ ਜਿਹੜੀ ਉਹ ਲਗਾਈ, ਸਮਰਪਿਤ ਕੀਤੀ। ਤਕਰੀਬਨ 65 ਸਾਲ ਦੀ ਉਮਰ ਭੋਗ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਬਾਬਾ ਸਾਹਿਬ 1956 ਦੇ ਵਿੱਚ। ਪਰ ਉਹਨਾਂ ਨੇ ਆਪਣੀ ਤਮਾਮ ਜ਼ਿੰਦਗੀ ਜੋ ਸਾਡੀ ਮਤਲਬ ਕਿ ਇਹ ਜਿਹੜਾ ਮਨੂਵਾਦੀ ਜੋ ਸਮਾਜ ਚੱਲ ਰਿਹਾ ਸੀ, ਵਰਨ ਸ਼੍ਰੰਖਲਾ ਦੇ ਵਿੱਚ ਵੰਡਿਆ ਹੋਇਆ ਸਮਾਜ ਸੀ, ਊਚ ਨੀਚ, ਜਾਤ ਪਾਤ, ਇਹ ਜਿਹੜਾ ਭੇਦ ਭਾਵ ਸੀ, ਔਰ ਖਾਸ ਕਰਕੇ ਜਿਹੜਾ ਦਲਿਤ ਸਮਾਜ ਸੀ ਉਹਦੇ ਹੱਕ ਸੀ ਜਿਹੜੇ ਉਹ ਮਾਰੇ ਜਾਂਦੇ ਸੀ, ਹਰ ਜਗ੍ਹਾ ਦੇ ਉੱਤੇ ਉਹਨੂੰ ਦਬਾਇਆ ਜਾਂਦਾ ਸੀ। ਛੂਆ ਛੂਤ ਦੀ ਜਿਹੜੀ ਰਾਜਨੀਤੀ ਸੀ ਉਹ ਜੋ ਉਸ ਸਮੇਂ ਦੇ ਵਿੱਚ ਚੱਲਦੀ ਸੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਜੜੋਂ ਪੁੱਟ ਕੇ, ਉਸ ਜੰਜਾਲਾਂ ਨੂੰ ਜੜੋਂ ਪੁੱਟਿਆ ਔਰ ਇਹ ਐਡਾ ਵੱਡਾ ਜਾਣੀ ਕਿ ਰਿਫਾਰਮ ਕੀਤਾ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਐਡਾ ਵੱਡਾ ਰਿਫਾਰਮ ਕੀਤਾ। ਸੋ ਅੱਜ ਪੂਰਾ ਭਾਰਤ ਉਹਨਾਂ ਦੀ ਇਸ ਅਦੁੱਤੀ ਜਾਣੀ ਕਿ ਜੋ ਮੈਂ ਕਹੂੰਗਾ ਕੁਰਬਾਨੀ ਨੂੰ, ਇਹ ਕੁਰਬਾਨੀ ਸੀ ਬਹੁਤ ਵੱਡੀ ਜਿਹੜੀ ਉਹ ਸਾਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਪੈਰ ਪੈਰ ਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਔਰ ਦੇਸ਼ ਨੂੰ ਇੱਕ ਨਵੀਂ ਸਮਝ ਲਓ ਵੀ ਦਿਸ਼ਾ ਤੇ ਦਸ਼ਾ ਦੇ ਕੇ ਗਏ। ਸੋ ਐਸੇ ਮਹਾਨ ਭਾਰਤ ਦੇ ਸਪੂਤ ਦੇ ਚਰਨਾਂ 'ਚ ਅਸੀਂ ਨਤਮਸਤਕ ਹੁੰਦੇ ਹਾਂ ਔਰ ਅੱਜ ਉਹਨਾਂ ਦੀ ਜਯੰਤੀ ਦੇ ਮੌਕੇ ਤੇ, ਉਹਨਾਂ ਦੇ ਜਨਮ ਦਿਨ ਦੇ ਮੌਕੇ ਦੇ ਉੱਤੇ ਅੱਜ ਅਸੀਂ ਸਾਰੇ ਜਣੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਔਰ ਅੱਜ ਮੈਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਿਖੇ ਉਰੇ ਪਹੁੰਚੇ ਹਾਂ। ਮੇਰੇ ਨਾਲ ਸਾਡੇ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਵੀਰ ਸਿੰਘ ਜੀ ਰਾਏ ਸਾਹਿਬ, ਬਸੀ ਪਠਾਣਾ ਤੋਂ ਵਿਧਾਇਕ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ, ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਸੋਨਾ ਠਿੰਡ ਜੀ ਔਰ ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਜੀ ਤੇ ਸਾਰਾ ਸਮੂਹ ਸਾਡੇ ਸਾਰੇ ਸਤਿਕਾਰਯੋਗ ਸਾਥੀ ਖੜ੍ਹੇ ਨੇ। ਮੈਂ ਸਾਰਿਆਂ ਵੱਲੋਂ ਹਾਜ਼ਰੀ ਲਗਵਾਉਣਾ।
ਸਰ, ਪ੍ਰਤਾਪ ਬਾਜਵਾ ਦੇ ਉੱਪਰ ਮਾਮਲਾ ਦਰਜ ਹੋਣ ਨੂੰ ਲੈ ਕੇ।
ਅੱਜ ਦਾ ਜਿਹੜਾ ਦਿਨ ਹੈ ਇਹ ਸਿਰਫ ਬਾਬਾ ਸਾਹਿਬ ਨੂੰ ਸਮਰਪਿਤ ਹੈ, ਸੋ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰ।
ਇੱਕ ਨਾ ਤੁਹਾਡੇ ਡਿਪਾਰਟਮੈਂਟ ਦਾ ਹੀ ਕੇਸ ਹੈ ਜੀ ਵਜ਼ੀਰਾਬਾਦ ਪਿੰਡਾਂ ਜ਼ਿਲ੍ਹੇ ਦੇ ਵਿੱਚ, ਪਲੀਜ਼ ਉਹ।
ਅੱਜ ਸਿਰਫ ਬਾਬਾ ਸਾਹਿਬ ਦਾ, ਇਹ ਅਲੱਗ ਤੋਂ ਕਰਨਾ। ਧੰਨਵਾਦ।
ਕੋਈ।